ਜਾਦੂ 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 ਵਿਦੇਸ਼ ਤੋਂ ਆਈਆਂ ਹਸੀਨਾਵਾਂ ਕਰਦੀਆਂ ਸੀ ਦੇਸੀਆਂ ਨੂੰ ਟਾਰਗੇਟ ਦੇਸੀਆਂ ਦੇ ਚਲਾਉਂਦੀਆਂ ਸੀ ਆਪਣੇ ਹੁਸਨ ਦਾ ਜਾਦੂ ਬਸ ਫਿਰ ਕਿਸੇ ਜਿਹੜਾ ਫਸ ਜਾਂਦਾ ਸੀ ਜਾਲ ਚ ਲੁੱਟਿਆ ਜਾਂਦਾ ਸੀ ਪੁੱਟਿਆ ਜਾਂਦਾ ਸੀ ਲੁੱਟਿਆ ਜਾਂਦਾ ਸੀ ਇਹ ਤਸਵੀਰਾਂ ਨੇ ਫਗਵਾੜਾ ਦੀਆਂ ਫਗਵਾੜਾ ਪੁਲਿਸ ਨੇ ਖਸੀਨਾਵਾਂ ਦੇ ਇਸ ਗੈਂਗ ਦਾ ਪਰਦਾ ਫਾਸ਼ ਕੀਤਾ ਹੈਰਾਨੀ ਦੀ ਗੱਲ ਤਾਂ ਹੈ ਕਿਸ ਗੈਂਗ ਦੇ ਵਿੱਚ ਸਿਰਫ ਵਿਦੇਸ਼ੀ ਕੁੜੀਆਂ ਹੀ ਸ਼ਾਮਲ ਸਨ ਜੋ ਕਿ ਇੱਕ ਮਸ਼ਹੂਰ ਯੂਨੀਵਰਸਿਟੀ ਦੇ ਵਿੱਚ ਪੜਨ ਕਰਕੇ ਫਗਵਾੜਾ ਪਹੁੰਚੀਆਂ ਹੋਈਆਂ ਸਨ ਤੇ ਇੱਥੇ ਰਾਤ ਦੇ ਹਣੇ ਵਿੱਚ ਫਲਾਂਦੀਆਂ ਸੀ ਹੁਸਨ ਦਾ ਚਾਰ ਜਿਹੜਾ ਫਾਸ ਜਾਂਦਾ ਸੀ ਉਸ ਦੇ ਕੋਲੋਂ ਪੈਸੇ ਵਿਖਾਉਂਦੀਆਂ ਸੀ ਤੇ ਬਾਅਦ ਚੋ ਕਰਦੀਆਂ ਸੀ ਬਲੈਕਮੇਲ ਯਾਨੀ ਕਿ ਵਿਦੇਸ਼ੀ ਹਥੀਨਾਵਾ ਦੇ ਹਨੀ ਟ੍ਰੈਪ ਫਾਸ ਜਾਂਦੇ ਸੀ ਦੇਸੀ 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 ਪਰ ਹੋਂ ਪੁੱਛਨੇ ਕਰ ਲਿਆ ਅਨੰਗ ਗ੍ਰਸਟਾਰ ਅਨੰਦੇ ਪਾਸਪੋਰਟ ਵੀ ਕਰ ਲਾਈ ਨੇ ਜਬਤ ਆਓ ਤੁਹਾਨੂੰ ਦਿਖਾਣੇ ਆ ਕੀ ਐ ਪੂਰਾ ਮਾਮਲਾ ਤਾਨਿਕਪੇਲ ਪੰਜਾਬੀ ਟੀਵੀ ਦੇ ਲਈ ਜਤਿੰਦਰ ਪਾਉਲ ਕਲੀਅਰ ਦੀਪਾ ਹਾਂ ਸਰ ਕੀ ਮਾਮਲਾ ਜਿਹੜੇ ਇੱਕ ਕੁੜੀਆਂ ਫੜੀਆਂ ਐ ਜਿੱਦਾਂ ਤੁਹਾਨੂੰ ਪਤਾ ਹੈ ਜੀ ਵੀ ਪਿੱਛੇ ਜੇ ਵੀ ਲੜਕੀਆਂ ਦਾ ਜਿਹੜਾ ਗਲਤ ਧੰਦਾ ਚੱਲਦਾ ਸੀਗਾ ਮਿਹੜੂ ਪਿੰਡ ਦੇ ਲੱਗੇ ਉਹ ਪਿੱਛੇ ਵੀ ਮੁਕਦਮਾ ਦਰਜ ਕੀਤਾ ਸੀ ਹੁਣ ਫਿਰ ਕੱਲ ਪਤਾ ਲੱਗਾ ਸੀਗਾ ਇੱਕ ਮਦਈ ਆਇਆ ਆਪਣੇ ਕੋਲ ਕੰਪਲੇਨੈਂਟ ਸੀ ਜਿਹੜਾ ਦੱਸ ਰਿਹਾ ਸੀਗਾ ਵੀ ਕੁਝ ਵਿਦੇਸ਼ੀ ਲੜਕੀਆਂ ਨੇ ਜੋ ਉਸੇ ਘੋੜੇ ਪਾਲੇ ਮਸੂਮ ਲੋਕਾਂ ਨੂੰ ਦੇਰ ਰਾਤ ਲੇਟ ਨਾਈਟ ਹਨੇਰੇ 'ਚ ਪਰਮਾ ਕੇ ਪੈਸੇ ਠੱਗਦੀਆਂ ਸੀ ਡਰਾਉਂਦੀਆਂ ਤਾਂ ਮਕਾਉਂਦੀਆਂ ਸੀ ਬਲੈਕਮੇਲ ਕਰਦੀਆਂ ਨੇ ਕੁਨਦਰ ਗਾਰਡਿੰਗ ਫਿਰ ਜਦੋਂ ਆਇਆ ਉਹਦੇ ਬਿਆਨ ਲਿਖ ਕੇ ਕਾਰਵਾਈ ਕੀਤੀ ਗਈ ਮਕਦਮਾ ਦਰਜ ਕੀਤਾ ਗਿਆ ਉਹਨੂੰ ਨਾਲ ਲੈ ਕੇ ਰੇਡ ਕੀਤੀ ਜਦੋਂ ਮੌਕੇ ਤੇ ਉੱਥੇ ਵਿਦੇਸ਼ੀ ਲੜਕੀਆਂ ਕਾਬੂ ਆਈਆਂ ਕਿੰਨੀਆਂ ਲੜਕੀਆਂ ਸੀ ਉਹ तकरीबन 6 ਲੜਕੀਆਂ ਨੇ ਜੀ ਵਿਦੇਸ਼ੀ ਨੇ 6 ਤਾਂ ਕੋਈ ਵਿਅਕਤੀ ਫੜਾਇਆ ਗਿਆ ਮੋਕੇ ਤੇ ਨਹੀਂ 6 ਲੜਕੀਆਂ ਨੇ ਕੋਈ ਨੌਜਵਾਨ ਕੋਈ ਲਾਈਕ ਚਾਕੂ ਨੁਮਾ ਚੀਜ਼ਾਂ ਦਿਖਾ ਕੇ ਤੇਜ਼ ਹਥਿਆਰ ਦਿਖਾ ਕੇ ਲੋਕਾਂ ਨੂੰ ਪਹਿਲਾਂ ਭਰਮਾ ਲੈਣਾ ਪੈਸੇ ਲੈ ਲੈਣੇ ਫਿਰ ਮੁੜ ਕੇ ਉਹਨਾਂ ਨੂੰ ਬਲੈਕਮੇਲ ਕਰਨਾ ਚਾਕੂ ਦਿਖਾ ਕੇ ਕੱਟੀਆਂ ਨੇ ਢੰਡ ਬਣਾ ਕੇ ਇਸੋ ਚੋਦਾਵੇ ਇਹ ਦੱਸੋ ਕਿਹੜੀ ਜਗ੍ਹਾ ਰਹਿਣ ਵਾਲੀਆਂ ਸਾਰੀਆਂ ਉਹ ਵਿਦੇਸ਼ੀਆਂ ਨੇ ਜੀ ਅਲੱਗ-ਅਲੱਗ ਮੁਲਕ ਨੇ ਬਾਹਰਲੇ ਕਿੰਨੇ ਸਮੇਂ ਤੋਂ ਇੱਥੇ ਫੋੜਾ ਸ਼ਹਿਰ ਚ ਆ ਰਹੀ ਨੇ ਸੌਰੀ ਫੋੜਾ ਸ਼ਹਿਰ ਦੇ ਕਿੰਨੇ ਸਮੇਂ ਤੋਂ ਇੱਥੇ ਆ ਉਹ ਮਿਹੇੜੂ ਪਿੰਡ ਦੇ ਵਿੱਚ ਉੱਥੇ ਪੀਜੀ ਬਣੇ ਨੇ ਜੀ ਕੁਝ ਉੱਥੇ ਪੀਜੀ ਚ ਰਹਿੰਦੀਆਂ ਸੀ ਇਹ ਆਈਆਂ ਕਿਤਾ ਇੱਥੇ ਪੜ੍ਹਾਈ ਕਰਨ ਆਈਆਂ ਸੀ ਉਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿੱਥੋਂ ਕਿਹੜੇ ਏਰੀਆ ਦੇ ਰਹਿਣ ਵਾਲੀਆਂ ਆ ਇਹ ਕਿੱਥੋਂ ਵਿਦੇਸ਼ ਤੋਂ ਨੇ ਜੀ ਅਨਕਲਾਕ ਮੁਲਕਾਂ ਦੀਆਂ ਨੇ ਤੇ ਨਾਲ ਕੋਈ ਪਾਸਵਰਡ ਵਗੈਰਾ ਕੋਈ ਉਹ ਵੀ ਇਨਵੈਸਟੀਗੇਸ਼ਨ ਦਾ ਹਿੱਸਾ ਫਰਦਰ ਕਰ ਰਹੇ ਆ ਜੀ ਹੁਣ ਇਹਨਾਂ ਦੇ ਵੀਜ਼ੇ ਵੀ ਵੈਰੀਫਾਈ ਕੀਤੇ ਜਾਣਗੇ ਇਨ ਕੇਸ ਨਹੀਂ ਵੀਜ਼ਾ ਵੈਲਿਡ ਹੈਗਾ ਥੈਨ ਜੋ ਬਣਵੀਂ ਧਾਰਾ ਹੈ ਅਗਲੀ ਉਹ ਵੀ ਲਗਾਈ ਜਾਊਗੀ ਤੇ ਹੁਣ ਫਿਰਾਲ ਕੀ ਧਾਰਾ ਲਗਾਈ ਗਈ ਹੈ ਜੀ ਹੁਣ 384 ਹੈਗੀ ਮੇਨ ਜਿਹੜੀ ਸੈਕਸ਼ਨ ਹੈਗਾ 506 ਹੈ ਨਾਲ ਦੀ 348 ਹੈ ਉਹਦੇ ਤਹਿਤ ਮੁਕਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਪਹਿਲੀ ਕਾਰਵਾਈ ਸ਼ੁਰੂ ਕਰ ਦਿੱਤੀ